ਤੇ ਦੋਸਤੋ, ਅੱਜ ਆਪਾਂ ਗੱਲ ਕਰ ਰਹੇ ਹਾਂ ਮੈਡਮ ਸਿਮਰਨਜੀਤ ਕੌਰ ਨਾਲ, ਜਿਹੜੇ ਕਿ ਪੇਸ਼ੇ ਤੋਂ ਇੱਕ ਐਡਵੋਕੇਟ ਨੇ ਤੇ ਸਸੁਰਾਲੀ ਪਿੰਡ ਵਿੱਚ ਅੱਜ ਆਪਾਂ ਆਏ ਹੋਏ ਹਾਂ ਤੇ ਮੈਡਮ ਨਾਲ ਗੱਲ ਕਰਾਂਗੇ। ਤੇ ਮੈਡਮ, ਜਿਹੜਾ ਪਿੱਛੇ ਪਾਣੀ ਦਿਖ ਰਿਹਾ ਹੈ, ਮਤਲਬ ਇਹ ਦਰਿਆ ਵਾਂਗ ਲੱਗ ਰਿਹਾ, ਕੋਈ ਵੱਡੀ ਜਿਹੀ ਨਦੀ ਜਿਵੇਂ ਵਹਿ ਰਹੀ ਹੈ, ਤੇ ਇਹ ਨਦੀ ਸੀਗੀ ਜਾਂ ਫਿਰ ਕੀ ਸੀਗਾ ਜੀ?
ਨਹੀਂ ਜੀ, ਇਹ ਜਿੰਨਾ ਏਰੀਆ ਹੈਗਾ ਤੁਸੀਂ ਉਹ ਦੇਖ ਰਹੇ ਹੋ ਨਾ, ਇੱਧਰ ਜਿੰਨਾ ਏਰੀਆ ਇਹ ਸਾਰੇ ਖੇਤ ਸੀਗੇ।
ਅੱਛਾ, ਮਤਲਬ ਜਿਹੜਾ ਪਾਣੀ ਜਿਹੜਾ ਵਹਿ ਰਿਹਾ ਹੈ, ਇਹਦੇ ਥੱਲੇ ਖੇਤ ਸੀ?
ਇੱਥੇ ਖੇਤ ਸੀਗੇ।
ਜੀ।
ਔਰ ਜਿੱਧਰ ਉਹ ਰੇਤਾ ਉੱਠਿਆ ਹੋਇਆ ਹੈ ਨਾ, ਦੇਖੋ ਉਹ ਕੱਢਿਆ ਹੁਣ ਉਹ ਸੈਂਟਰ ਦੇ ਵਿੱਚੋਂ ਉਧਰ ਇੱਕ ਕੱਢੀ ਆ ਝਰਾ ਜਿਹਾ।
ਅੱਛਾ ਜੀ।
ਤਾਂ ਉਹ ਤਾਂ ਕਿ ਪਾਣੀ ਦਾ ਹੁਣ ਉੱਥੋਂ ਡਾਇਵਰਟ ਕੀਤਾ, ਹੁਣ ਤਾਂ ਘਟ ਗਿਆ, ਅਦਰਵਾਈਜ਼ ਤਾਂ ਫਲੋ ਵੀ ਬਹੁਤ ਜ਼ਿਆਦਾ ਸੀਗਾ। ਤੇ ਇੱਥੋਂ ਮਤਲਬ ਜੇ ਆਪਾਂ ਦੇਖੀਏ ਜਿੱਥੇ ਮੇਨ ਤੁਸੀਂ ਬੰਨ ਸੀ, ਤੁਸੀਂ ਬੰਨ ਐਦਾਂ ਜਾਂਦਾ ਸੀ, ਉਹ ਜਿੱਥੇ ਰੇਤਾ ਜੰਮ ਗਿਆ ਆ, ਉਦੋਂ ਵੀ ਪਰੇ ਸੀਗਾ ਤੁਸੀਂ ਬੰਨ, ਔਰ ਤੁਸੀਂ ਬੰਨ ਤੋਂ ਵੀ ਦਰਿਆ 800 ਫੁੱਟ ਦੂਰ ਵਗਦਾ ਸੀ।
ਅੱਛਾ ਜੀ। ਅੱਛਾ ਜੀ।
800 ਫੁੱਟ।
ਜੀ।
ਤੇ ਹੌਲੀ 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 ਮਤਲਬ ਦੇਖਦੇ ਦੇਖਦੇ ਪਾਣੀ ਦਾ ਵਹਾਅ ਇੱਥੇ ਬਹੁਤ ਜ਼ਿਆਦਾ ਤੇਜ਼ ਸੀ ਤੇ ਦੇਖਦੇ ਦੇਖਦੇ ਫਸਲਾਂ, ਹਰੇ ਭਰੇ ਖੇਤ ਪਪੂਲਰ ਸੀਗੇ ਲੋਕਾਂ ਦੇ, ਮਤਲਬ ਤੁਸੀਂ ਦੇਖੋ ਵੀ ਕਈ ਕਈ ਸਾਲਾਂ ਦੇ ਵੱਡੇ ਕੀਤੇ ਹੋਏ ਵੀ ਜਿਹੜੇ ਅਗਲੇ ਨੇ ਹੁਣ ਵੇਚਣੇ ਸੀਗੇ, ਤਾਂ ਉਹ ਸਾਰੇ ਵਹਾ ਕੇ ਦਰਿਆ ਲੈ ਗਿਆ। ਮੈਂ ਸੋਸ਼ਲ ਐਕਟਿਵਿਸਟ ਹਾਂ।
ਅੱਛਾ ਜੀ।
ਤੇ ਖਾਲਸਾ ਜੀ ਨੂੰ ਤਾਂ ਬਹੁਤ ਦੇਰ ਤੋਂ ਸੁਣਦੀ ਆ ਤੇ ਐਜ਼ ਅ ਵਲੰਟੀਅਰ ਤੇ ਖਾਲਸਾ ਜੀ ਨੇ ਕਿਹਾ ਸੀਗਾ ਕਿ ਸਾਰਿਆਂ ਨੂੰ ਮਿਲ ਕੇ ਕੰਮ ਕਰਨਾ ਚਾਹੀਦਾ ਆ, ਤੇ ਸਾਡੀ ਇੱਥੇ ਦੀ ਪਿੰਡ ਦੀ ਲੋੜ ਨੂੰ ਦੇਖਦੇ ਹੋਏ ਤਾਂ ਮੈਂ ravi singh khalsa ਜੀ ਨਾਲ ਕੰਟੈਕਟ ਕੀਤਾ ਸੀਗਾ ਤੇ ਫਿਰ ਉਹ ਹੈਲਪ ਮਿਲੀ ਇਸ ਪਿੰਡ ਨੂੰ। ਉਸ ਸਮੇਂ ਸਾਡੇ ਲਈ ਤਾਂ ਇੱਕ ਸਹਾਰਾ khalsa aid ਹੀ ਬਣ ਕੇ ਆਏ ਹੈ, ਕਿਉਂਕਿ ਇੱਥੇ ਲੰਗਰ ਵੀ ਬੰਦ ਹੋ ਗਿਆ ਸੀ, ਵਿਚਾਰੇ ਮਜ਼ਦੂਰਾਂ ਨੂੰ ਲੰਗਰ ਵੀ ਆਪਣਾ ਆਪ ਲਿਆਉਣਾ ਪੈਂਦਾ ਸੀ, ਜਿਹੜੇ ਸੇਵਾ ਕਰਨ ਵੀ ਆਉਂਦੇ ਸੀ। ਤਾਂ ਫਿਰ ਦੇਖਿਆ ਗਿਆ ਕਿ ਲੰਬਾ ਕੰਮ ਚੱਲਣਾ ਆ ਤੇ khalsa aid ਵੱਲੋਂ ਇੱਥੇ ਲੰਗਰ ਦਾ ਜਿਹੜਾ ਪ੍ਰਬੰਧ ਆ ਉਹ ਕਰਵਾਇਆ ਗਿਆ ਆ ਸਾਰਿਆਂ ਦੇ ਲਈ। ਤੇ ਬਾਕੀ ਹੋਰ ਵੀ ਜੋ ਵੀ ਸਾਡੀ ਇੱਥੇ ਰਿਕੁਆਇਰਮੈਂਟ ਹੋਊਗੀ, ਫਿਲਹਾਲ ਲੰਗਰ ਦੀ ਰਿਕੁਆਇਰਮੈਂਟ ਆ ਤੇ ਸਾਨੂੰ ਦਿੱਤੀ ਗਈ ਹੈ ਸ਼ੋਰਿਟੀ ਵੀ ਜੋ ਵੀ ਹੋਊਗੀ ਉਹ ਮਦਦ ਕੀਤੀ ਜਾਊਗੀ।
ਤੇ ਹੁਣ ਗੱਲ ਕਰਦੇ ਹਾਂ ਦੀਪ ਜੀ ਨਾਲ, ਜਿਹੜੇ ਕਿ khalsa aid ਵੱਲੋਂ ਇੱਥੇ ਸੇਵਾ ਕਰ ਰਹੇ ਨੇ। ਤੇ ਦੀਪ ਜੀ, ਜਿਵੇਂ ਮੈਡਮ ਨੇ ਵੀ ਦੱਸਿਆ ਕਿ ਪੂਰਾ ਪਿੰਡ ਭਾਰੀ ਸੰਕਟ 'ਚ ਸੀਗਾ, ਪਾਣੀ ਉੱਤੇ ਤੱਕਰ ਆ ਗਿਆ ਸੀਗਾ, ਕਈ ਲੱਖਾਂ ਕਰੋੜਾਂ ਦਾ ਨੁਕਸਾਨ ਆਲਰੇਡੀ ਹੋ ਚੁੱਕਿਆ ਹੈ, ਤੇ ਕਿਸ ਤਰ੍ਹਾਂ ਦੀ ਤੁਸੀਂ ਸੇਵਾ ਦੇ ਰਹੇ ਹੋ ਪਿੰਡ ਵਾਲਿਆਂ ਨੂੰ?
ਆਪਾਂ ਨਾ ਜੀ ਮੈਡਮ ਹੁਣਾਂ ਦੀ ਕਾਲ ਤੋਂ ਆਪਾਂ ਨੂੰ ਇਹਨਾਂ ਨੇ ਲੰਗਰ ਆਪਾਂ ਇੱਥੇ ਸ਼ੁਰੂ ਕੀਤਾ ਵਾ ਅੱਜ ਤੋਂ, ਤੇ ਇੱਥੇ 200 ਤੋਂ ਉੱਪਰ ਬੰਦਾ ਵਾ ਜਿਹੜਾ ਉਹ ਲੇਬਰ ਜੌਬ ਕਰ ਰਿਹਾ ਵਾ, ਤੇ ਆਪਾਂ ਉਹਨਾਂ ਦੀ ਖਾਤਰ ਲੰਗਰ ਅੱਜ ਲੈ ਕੇ ਆਏ ਆ ਜੀ। ਆਪਾਂ ਨੂੰ ਇਸ ਤੋਂ ਪਹਿਲਾਂ ਵੀ ਇਹਨਾਂ ਵੱਲੋਂ ਕਾਲ ਆਈ ਸੀਗੀ ਤੇ ਉਦੋਂ ਆਪਾਂ ਇਹਨਾਂ ਨੂੰ ਵੱਟੇ ਪ੍ਰੋਵਾਈਡ ਕੀਤੇ ਸੀਗੇ, ਤੇ ਅੱਗੇ ਤੋਂ ਵੀ ਜਿਵੇਂ ਜਿਵੇਂ ਆਪਾਂ ਨੂੰ ਇਹਨਾਂ ਵੱਲੋਂ ਕੋਈ ਹੁਕਮ ਹੋਊਗਾ ਜਾਂ ਕੋਈ ਇਹਨਾਂ ਵੱਲੋਂ ਮੰਗ ਹੋਊਗੀ, ਆਪਾਂ ਉਵੇਂ ਉਵੇਂ ਸੇਵਾ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਦਵਿੰਦਰ ਜੀ ਨਾਲ ਗੱਲ ਕਰਦੇ ਹਾਂ, ਜਿਹੜੇ ਕਿ ਸਸਰਾਲੀ ਪਿੰਡ ਦੇ ਰਹਿਣ ਵਾਲੇ ਨੇ। ਦਵਿੰਦਰ ਜੀ, ਆਪਣਾ ਜਿਹੜਾ ਪਾਣੀ ਆ ਗਿਆ ਸੀਗਾ ਹੜ੍ਹਾਂ ਦੇ ਦੌਰਾਨ, ਕਿੰਨਾ ਕੁ ਨੁਕਸਾਨ ਹੋਇਆ ਆਪਣੀ ਜ਼ਮੀਨ ਦਾ?
ਆਪਣੀ ਘੱਟੋ ਘੱਟ ਜੀ 4.5 ਏਕੜ ਜ਼ਮੀਨ ਪਾਣੀ ਦੇ ਵਿੱਚ ਵਹਿ ਚੁੱਕੀ ਹੈ।
ਕੀ ਆਪਾਂ ਬੋਇਆ ਕੀ ਹੋਇਆ ਸੀਗਾ?
ਇੱਥੇ ਆਪਾਂ ਝੋਨੇ ਦੀ ਫਸਲ ਸੀਗੀ।
ਅੱਛਾ ਜੀ।
ਹਾਂਜੀ।
ਤੇ ਕਾਫੀ ਨੁਕਸਾਨ ਹੋ ਗਿਆ?
ਬਹੁਤ ਜ਼ਿਆਦਾ ਨੁਕਸਾਨ ਹੋਇਆ, ਨਾ ਤਾਂ ਫਸਲ ਬਚੀ, ਨਾ ਜ਼ਮੀਨ ਬਚੀ ਆ।
ਅੱਛਾ ਜੀ। ਤੇ khalsa aid ਜਦੋਂ ਇੱਥੇ ਆ ਰਹੀ ਹੈ, khalsa aid ਕਿਵੇਂ ਹੈਲਪ ਕਰ ਰਹੀ ਹੈ ਤੁਹਾਡੇ ਇੱਥੇ?
khalsa aid ਨੇ ਤਾਂ ਸਾਨੂੰ ਕਾਫੀ ਹੈਲਪ ਕੀਤੀ ਹੈ, ਜਿੱਦਾਂ langar ਵਗੈਰਾ ਦੀ ਹੋਰ।
ਅੱਛਾ, ਔਰ ਕਾਫੀ ਫੈਸਿਲਿਟੀ?
ਹਾਂਜੀ, ਹਾਂਜੀ।